ਅੰਗਰੇਜ਼ੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਫੇਕ ਸਮਾਈਲ ਰੀਅਲ ਪੇਨ। Punjabi ਦੇ ਵਿੱਚ ਕਹਿ ਦਿੰਦੇ ਹਾਂ ਵੀ ਬਾਹਰੋਂ ਚਿਹਰੇ ਹੱਸਦੇ ਨੇ ਪਰ ਅੰਦਰੋਂ ਬਹੁਤ ਔਖੇ ਨੇ ਲੋਕ। ਆਪਣੇ ਵਰਗੇ ਵੀ ਕਈ ਅੰਦਰੋਂ ਬਹੁਤ ਔਖੇ ਨੇ, ਪਰ ਬਾਹਰ ਇੱਕ ਪ੍ਰੈਸ਼ਰ ਹੈ ਹੱਸਣ ਦਾ, ਖੁਸ਼ ਹੋਣ ਦਾ, ਦਿਖਾਉਣ ਦਾ ਵੀ ਅਸੀਂ ਤਾਂ ਬਹੁਤ ਸੌਖੇ ਹਾਂ ਬਈ, ਹੈ ਨਾ। ਤਾਂ ਉਹ ਜਿਹੜਾ ਮਖੌਟਾ, ਜਿਹੜਾ ਮਾਸਕ ਆ, ਉਹ ਲੱਗਿਆ ਹੋਇਆ, ਉਹ ਆਪ ਨੂੰ ਵੀ ਤੰਗ ਕਰਦਾ ਹੈ ਅਤੇ ਉਹਦੀ ਰੀਸ ਘੜੀਸ ਦੇ ਵਿੱਚ ਹੋਰ ਲੋਕ ਵੀ ਹੁੰਦੇ ਨੇ ਤੰਗ। ਤਾਂ ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਵੀ ਕੀ ਰਿਐਲਿਟੀ ਹੈ, ਕੀ ਚੱਲ ਰਿਹਾ ਅੱਜ ਦੀ ਘੜੀ, ਕਿੱਥੇ ਕਹਾਣੀ ਖੜ੍ਹੀ ਹੈ। ਤਾਂ ਜੁੜੇ ਰਹੋ ਮੇਰੇ ਨਾਲ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਪੌਡਕਾਸਟ। ਬਹੁਤ ਬਹੁਤ ਧੰਨਵਾਦ ਆਪਣੇ ਸਪਾਂਸਰ ਜਿਹੜੇ ਇਸ ਵੀਡੀਓ ਦੇ ਨੇ, tap tap send. Tap tap send ਆਪਣੀਆਂ ਵੀਡੀਓ ਸਪਾਂਸਰ ਕਰਦੇ ਨੇ। ਮਨੀ ਸੈਂਡਿੰਗ ਐਪ ਹੈ, ਮੈਂ ਆਪ ਵਰਤਦਾ, ਸੌਖੇ ਤਰੀਕੇ ਨਾਲ, ਤੇਜ਼ ਤਰੀਕੇ ਨਾਲ, ਸਿੰਪਲ ਸਾਦੀ, ਅਪਰੂਵਡ ਹੈ ਨਾਲੇ, ਹੈ ਨਾ। ਐਪ ਆ ਜਿਹੜੀ ਕੋਈ ਜਾਅਲੀ ਐਪ ਨਹੀਂ, ਤੁਸੀਂ ਇਹ ਤੋਂ ਆਪਦੇ ਘਰੇ ਪੈਸੇ ਭੇਜ ਸਕਦੇ ਹੋ। ਵਧੀਆ ਗੱਲ ਇਹ ਆ ਵੀ ਤੁਸੀਂ ਜੇ ਏ ਸੀ ਐਚ ਕੋਡ ਲਾ ਕੇ ਪਹਿਲੀ ਵਾਰੀ ਪੈਸੇ ਪੈਸੇ ਭੇਜੋਗੇ ਤਾਂ ਤੁਹਾਨੂੰ ਕੈਨੇਡਾ, ਅਮਰੀਕਾ 'ਚ ਵੀਹ ਡਾਲਰ, ਆਸਟ੍ਰੇਲੀਆ 'ਚ ਤੀਹ ਡਾਲਰ, ਯੂਰਪ 'ਚ ਦਸ ਯੂਰੋ ਅਤੇ ਇੰਗਲੈਂਡ 'ਚ ਦਸ ਪਾਉਂਡ ਐਕਸਟਰਾ ਮਿਲਣਗੇ। ਤਾਂ ਟਰਾਈ ਜ਼ਰੂਰ ਕਰਿਓ ਅਤੇ ਆਪਣੇ ਸਪਾਂਸਰ ਨੇ, ਤੁਸੀਂ ਉਹਨਾਂ ਦੀ ਮਾੜੀ ਜਿਹੀ ਸਪੋਰਟ ਕਰੋਗੇ, ਐਪ ਡਾਊਨਲੋਡ ਕਰੋਗੇ ਤਾਂ ਆਪਾਂ ਨੂੰ ਹੋਰ ਸਪਾਂਸਰ ਕਰਨਗੇ, ਮੈਂ ਹੋਰ ਵੀਡੀਓ ਬਣਾ ਸਕਦਾ। ਆਪਾਂ ਵਾਪਸ ਆਉਂਦੇ ਹਾਂ ਵੀਡੀਓ 'ਤੇ। ਗੱਲ ਇੱਥੋਂ ਚੱਲਦੀ ਹੈ ਸਾਰੀ। ਜਦੋਂ ਤੁਸੀਂ ਫੋਨ ਕੱਢਦੇ ਹੋ, ਫਿਰ ਤੁਸੀਂ ਇੰਸਟਾਗ੍ਰਾਮ 'ਤੇ ਜਾਂਦੇ ਹੋ, ਟਿਕਟੋਕ, ਫੇਸਬੁੱਕ, ਕਿਤੇ ਵੀ ਜਿੱਥੇ ਐਂਡਲੈਸ ਸਕਰੋਲਿੰਗ ਚੱਲਦੀ ਆ, ਆਪਾਂ ਉੱਥੇ ਜਾਂਦੇ ਹਾਂ। ਉੱਥੇ ਫਿਰ ਆਪਾਂ ਨੂੰ ਲੋਕ ਦਿੰਦੇ ਨੇ ਜਿਨ੍ਹਾਂ ਨੇ ਰੰਗ ਬਰੰਗੇ ਕੱਪੜੇ ਪਾਏ ਨੇ, ਸੋਹਣੇ ਕੱਪੜੇ ਪਾਏ ਨੇ, ਸੋਹਣੀਆਂ ਹੌਲੀਡੇ 'ਤੇ ਜਾ ਰਹੇ ਨੇ, ਕਾਰਾਂ ਵਧੀਆ ਲੈ ਲਈਆਂ, ਹੈ ਨਾ। ਫਿਰ ਚੱਕਵੇਂ ਗਾਣੇ ਲਾ ਕੇ ਪਿੱਛੇ ਮੁੱਛਾਂ ਖੜ੍ਹੀਆਂ ਕਰਕੇ ਮੁੰਡਿਆਂ ਨੇ ਟੌਰ ਕੱਢ ਲਈ, ਕੁੜੀਆਂ ਨੇ ਮਹਿੰਗੇ ਮਹਿੰਗੇ ਸੂਟ ਪਾ ਕੇ ਫੋਟੋਆਂ ਦਿਖਾਤੀਆਂ ਜਾਂ ਹੌਲੀਡੇ 'ਤੇ ਜਾ ਕੇ ਬਹੁਤ ਕੁਝ ਦਿਖਾਤਾ। ਅਤੇ ਉਹਨੂੰ ਦੇਖ ਕੇ ਲੱਗਦਾ ਵੀ ਦੁਨੀਆ ਤਾਂ ਖੁਸ਼ ਹੀ ਬਹੁਤ ਆ, ਦੁਨੀਆ ਤਾਂ ਸੌਖੀ ਬਹੁਤ, ਅਤੇ ਮੇਰੇ ਅੰਦਰ ਇੰਨਾ ਕਿਉਂ ਕੁਛ ਪਿਆ ਭਰਿਆ ਪਿਆ। ਇੱਕ ਤਾਂ ਵੈਸੇ ਤੁਹਾਡੀ ਡੋਪਾਮੀਨ ਵਾਲਾ ਜਿਹੜਾ ਕੰਮ ਹੈ ਉਹ ਹੁੰਦਾ ਸਕਰੀਨ ਨਾਲ, ਪਰ ਨਾਲ ਨਾਲ ਇਹ ਚੀਜ਼ ਵੀ ਹੈ ਜਿਹੜੀ ਇਹ ਅਸਰ ਕਰਦੀ ਹੈ, ਆਪਣੇ 'ਤੇ ਅਸਰ ਕਰਦੀ ਹੈ, ਆਪਾਂ ਨੂੰ ਇੱਕ ਪ੍ਰੈਸ਼ਰ ਬਣਾਉਂਦੀ ਹੈ ਵੀ ਮੈਂ ਵੀ ਕੁਛ ਨਾ ਕੁਛ ਇਹੋ ਜਿਹਾ ਬਾਹਰ ਪੇਸ਼ ਕਰਾਂ। ਅਤੇ ਨਾਲ ਦੀ ਨਾਲ ਇਹ ਮਹਿਸੂਸ ਹੁੰਦਾ ਵੀ ਬਾਕੀ ਲੋਕ ਯਾਰ ਇੰਨਾ ਸੌਖੇ ਨੇ ਅਤੇ ਮੇਰੇ ਕੋਲ ਕਿਉਂ ਨਹੀਂ ਕੁਛ ਹੈਗਾ। ਹੁਣ ਕਿਸੇ ਨੇ ਡਿਫੈਂਡਰ ਵਾਲੀ ਵੀਡੀਓ ਪਾਤੀ, ਕਿਸੇ ਨੇ ਚੱਕ ਕੇ ਰੇਂਜ ਰੋਵਰ ਦੀ ਵੀਡੀਓ ਪਾਤੀ, ਕੋਈ ਇੰਡੀਆ ਗਿਆ ਉਹਨੇ ਜਾਣ ਸਾਰ ਫੋਰਚੂਨਰ ਕਢਾ ਲਈ, ਹੈ ਨਾ, ਕਿਸੇ ਨੇ ਘੋੜੇ ਲੈ ਲਏ, ਕਿਸੇ ਨੇ ਬੰਦੂਕਾਂ ਲੈ ਲਈਆਂ, ਹੈ ਨਾ। ਤਾਂ ਇਹ ਸਾਰਾ ਕੁਛ ਦੇਖ ਕੇ ਮੁੰਡਿਆਂ ਨੂੰ ਲੱਗਦਾ ਵੀ ਆਹ ਕੀ ਹੋ ਰਿਹਾ। ਕੁੜੀਆਂ ਨੇ ਐਵੇਂ ਹੀ ਵੱਡੀਆਂ ਵੱਡੀਆਂ ਵੀਡੀਓ ਪਾਤੀਆਂ ਨਾ ਵੀ ਮੈਂ ਆਪਦੇ ਵਿਆਹ ਦੀ ਵੀਡੀਓ ਜਿਹੜੀ ਵਿਆਹ ਹੀ ਐਡਾ ਦਿਖਾਤਾ, ਜਾਂ ਆਪਦੀ ਇੰਗੇਜਮੈਂਟ ਹੀ ਐਡੀ ਦਿਖਾਤੀ, ਜਾਂ ਆਪਦੇ ਕਿਸੇ ਪ੍ਰੋਗਰਾਮ 'ਤੇ ਟੌਰ ਹੀ ਇੰਨੀ ਕੱਢ ਕੇ ਦਿਖਾਤੀ, ਜਾਂ ਡੇਲੀ ਐਵੇਂ ਫੋਟੋਆਂ ਪਾਈ ਜਾਣੀਆਂ, ਜਿਹਦੇ ਨਾਲ ਦੂਜਿਆਂ ਨੂੰ ਲੱਗਦਾ ਵੀ ਯਾਰ ਇਹ ਇੰਨੇ ਸਹੀ ਨੇ ਅਤੇ ਮੈਂ ਇੰਨਾ ਔਖਾ ਕਿਉਂ। ਇਹ ਉਵੇਂ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਦੀਵੇ ਥੱਲੇ ਹਨੇਰੇ ਵਾਲੀ ਗੱਲ ਆ, ਵੀ ਬਾਹਰ ਬਹੁਤ ਕੁਛ ਪ੍ਰੋਜੈਕਟ ਕੀਤਾ ਹੋਇਆ ਇੰਸਟਾਗ੍ਰਾਮ 'ਤੇ, ਜਿਹੜੀ ਰੀਅਲ ਲਾਈਫ ਆ ਉਹਦੇ ਵਿੱਚ ਬਹੁਤ ਕੁਛ ਪ੍ਰੋਜੈਕਟ ਕੀਤਾ ਹੋਇਆ, ਪਰ ਰੀਅਲ ਲਾਈਫ ਦੇ ਵਿੱਚ ਐਕਚੁਅਲੀ ਓਨਾ ਕੁਛ ਹੈ ਨਹੀਂ। ਮੈਂ ਬਹੁਤ ਸਾਲਾਂ ਤੋਂ, ਹੁਣ ਦੋ ਤਿੰਨ ਸਾਲਾਂ ਤੋਂ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਣਾ ਉਹ ਹੈ ਨਾ, ਅਤੇ YouTube 'ਤੇ ਵੀਡੀਓ ਪਾਉਣਾ, ਮੈਂ ਇਵੈਂਟ ਵੀ ਜਾ ਕੇ ਕਰਦਾ, ਮੈਂ ਲੋਕਾਂ ਨੂੰ ਵੀ ਮਿਲਦਾ, ਬਹੁਤ ਲੋਕਾਂ 'ਚ ਵਿਚਰਦਾ ਵੀ ਹਾਂ। ਮੈਂ ਇਹ ਕਹਿ ਸਕਦਾ ਵੀ ਗਿਣਤੀ ਦੇ ਜਿੰਨੇ ਮੇਰੇ ਸੰਪਰਕ 'ਚ ਲੋਕ ਆਏ ਨੇ ਵੱਡੇ ਫੇਮਸ, ਉਹਨਾਂ 'ਚੋਂ ਪੰਦਰਾਂ ਵੀਹ ਹੋਣੇ ਜਿਹਨਾਂ ਦਾ ਸੱਚੀ ਕੰਮ ਓਨਾ ਸੈੱਟ ਆ ਜਿੰਨਾ ਸ਼ੋਅ ਹੁੰਦਾ, ਬਾਕੀਆਂ ਦਾ ਨਹੀਂ। ਤਾਂ ਜ਼ਰੂਰੀ ਨਹੀਂ ਵੀ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਸਮਝੀਏ ਵੀ ਅਸੀਂ ਔਖੇ ਹਾਂ ਜਾਂ ਦੂਜਾ ਔਖਾ, ਜਾਂ ਅਸੀਂ ਸੌਖੇ ਹਾਂ ਜਾਂ ਦੂਜਾ ਸੌਖਾ। ਰੀਅਲ ਲਾਈਫ ਅਸਲੀ ਲਾਈਫ ਦੇ ਨਾਲ ਕੋਈ ਸੰਬੰਧ ਨਹੀਂ ਰੱਖਦੀ ਕਿਤੇ ਵੀ।
ਜਿਹੜੀ ਸਮਾਈਲ ਹੈ, ਆਪਾਂ ਆਪ ਹੀ ਲਾ ਲਓ, ਆਪਾਂ ਫੋਟੋ ਖਿੱਚਦੇ ਹਾਂ, ਕਹਿੰਦੇ ਵੀ ਸਮਾਈਲ ਕਰ ਦਿਓ, ਪਰ ਕੀ ਉਹਦਾ ਸੌ ਪਰਸੈਂਟ ਆਪਾਂ ਸਮਾਈਲ ਕਰਨੀ ਚਾਹੁੰਦੇ ਹੁੰਦੇ ਹਾਂ? ਨਹੀਂ। ਤਾਂ ਸਮਾਈਲ ਵੀ ਸਟੇਜਡ ਆ। ਫਿਰ ਆਪਾਂ ਜਦੋਂ ਕਹਿੰਦੇ ਹਾਂ ਕਿ ਵੀ ਸ਼ਰਟ ਸਿੱਧੀ ਕਰ ਲੈ, ਮੁੱਛਾਂ ਜਿਹੀਆਂ ਸਿੱਧੀਆਂ ਕਰ ਲੈ, ਜੇ ਫੋਟੋ ਖਿਚਾਉਣੀ ਆ ਹੈ ਨਾ, ਐਂ ਕਰ ਲੈ, ਕਲਰ ਆਪਦਾ ਢਿੱਡ ਜਿਹਾ ਤੇਰਾ ਐਂ ਨਿਕਲਦਾ ਥੱਲੇ ਨੂੰ ਸਹੀ ਕਰ ਲੈ, ਸਾਰਾ ਕੁਛ ਐਂ। ਫਿਰ ਆਪਾਂ ਐਂ ਕਰਕੇ ਬਹਿ ਕੇ ਫਿਰ ਆਪਾਂ ਫੋਟੋ, ਕੀ ਉਹ ਰਿਐਲਿਟੀ ਆ? ਨਹੀਂ। ਰਿਸ਼ਤਿਆਂ ਦੀਆਂ ਫੋਟੋਆਂ ਜਿਹੜੀਆਂ ਆਉਂਦੀਆਂ ਵੀ ਹਰ ਰੱਖੜੀ 'ਤੇ ਭੈਣਾਂ ਨੇ ਵੱਡੇ ਵੱਡੇ ਪੋਸਟ ਪਾ ਦੇਣੇ ਜਾਂ ਭਰਾਵਾਂ ਨੇ ਵੱਡੀਆਂ ਵੀਡੀਓ ਗਾਣੇ ਲਾ ਕੇ ਪਾ ਦੇਣੀਆਂ ਨੇ, ਕੀ ਉਹ ਸਾਰਾ ਕੁਛ ਅਸਲ ਹੈ? ਨਹੀਂ, ਉਹ ਸਾਰਾ ਕੁਛ ਸਟੇਜਡ ਆ, ਉਹ ਤੋਂ ਆਪਾਂ ਪ੍ਰੈਸ਼ਰ ਨਹੀਂ ਲੈ ਸਕਦੇ। ਕਿਉਂਕਿ ਪਹਿਲਾਂ ਕਹਾਵਤ ਹੁੰਦੀ ਸੀ ਵੀ ਲੋਕ ਕੀ ਕਹਿਣਗੇ, ਹੁਣ ਕਹਾਵਤ ਇਹ ਬਣ ਚੁੱਕੀ ਹੈ ਵੀ ਇੰਸਟਾਗ੍ਰਾਮ ਵਾਲੇ ਕੀ ਕਹਿਣਗੇ। ਅੱਧੇ ਤੋਂ ਜ਼ਿਆਦਾ ਕੰਮ ਤਾਂ ਲੋਕ ਇੰਸਟਾਗ੍ਰਾਮ ਕਰਕੇ ਕਰ ਰਹੇ ਨੇ। ਇਹ ਉਵੇਂ ਆ ਵੀ ਤੁਹਾਡੇ ਵੱਜੀ ਤਾਂ ਸੱਟ ਆ, ਤੁਸੀਂ ਉਹ 'ਤੇ ਸੈਂਟ ਪਾਈ ਜਾਂਦੇ ਹੋ, ਮੁਸ਼ਕ ਦੀ ਥਾਂ ਖੁਸ਼ਬੂ ਤਾਂ ਆਜੂ ਮਾੜੀ ਮੋਟੀ, ਪਰ ਉਹਨੇ ਸਾੜ ਦੇਣਾ ਉਹਨੂੰ। ਠੀਕ ਆ, ਇਹਨੂੰ ਕਨਫਿਊਜ਼ ਨਾ ਕਰੋ ਲੋਕਾਂ ਦੀ ਅਪੀਅਰੈਂਸ, ਲੋਕ ਕਿਵੇਂ ਦਿਖ ਰਹੇ ਨੇ, ਜੋ ਲੋਕਾਂ ਦਾ ਸੱਚ ਆ, ਲੋਕਾਂ ਦਾ ਝੂਠ ਆ, ਉਹ ਇੰਸਟਾਗ੍ਰਾਮ 'ਤੇ ਦੇਖ ਕੇ ਤੁਸੀਂ ਡਿਸਾਈਡ ਨਹੀਂ ਕਰ ਸਕਦੇ। ਇਹ ਤੁਹਾਨੂੰ ਬੇਨਤੀ ਹੈ ਨਾ, ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਪੁੱਛੋ ਹੈ ਨਾ ਵੀ ਕੀ ਮੈਂ ਸੌ ਪਰਸੈਂਟ ਰੀਅਲ ਔਨਲਾਈਨ, ਜਾਂ ਮੈਂ ਇੱਕ ਐਫਰਟ ਪਾਉਣਾ, ਇੱਕ ਸਟੇਜ ਬਣਾਉਣਾ ਤਾਂ ਕਿ ਮੈਂ ਔਨਲਾਈਨ ਆ ਦਿਖਾਂ ਨਾ। ਕੀ ਮੈਨੂੰ ਘਬਰਾਹਟ ਹੁੰਦੀ ਜਦੋਂ ਮੈਂ ਪੋਸਟ ਨਹੀਂ ਕਰਦਾ, ਜਾਂ ਕੀ ਮੈਨੂੰ ਘਬਰਾਹਟ ਹੁੰਦੀ ਜਦੋਂ ਮੇਰੇ ਲੋਕ ਲਾਈਕ ਨਹੀਂ ਕਰਦੇ, ਦੇਖਦੇ ਨਹੀਂ, ਹੈ ਨਾ। ਤੇ ਇੱਕ ਸਭ ਤੋਂ ਇੰਪੋਰਟੈਂਟ ਸਵਾਲ, ਮੈਂ ਕਿਹਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਿਹਾ, ਲੋਕਾਂ ਨੂੰ ਜਾਂ ਆਪਦੇ ਆਪ ਨੂੰ? ਹੁਣ ਇਹ ਜੋ ਚੱਲ ਰਿਹਾ ਸੋਸ਼ਲ ਮੀਡੀਆ 'ਤੇ, ਜੋ ਇਹ ਚੀਜ਼ਾਂ ਹੋ ਰਹੀਆਂ, ਇਹਦੇ 'ਤੇ ਐਨ ਐਚ ਐਸ ਜੋ ਇੰਗਲੈਂਡ ਦੀ ਹੈਲਥ ਸਿਸਟਮ ਆ, ਉਹਦਾ ਇੱਕ ਸਰਵੇ ਆ, ਹੈ ਨਾ। ਉਹ ਕਹਿੰਦੇ ਨੇ ਯੂਥ ਦੇ ਵਿੱਚ ਵੀ ਪੈਂਤੀ ਪਰਸੈਂਟ ਜਿਹੜੇ ਟੀਨੇਜਰ ਉਹ ਇਹ ਪ੍ਰੈਸ਼ਰ ਮਹਿਸੂਸ ਕਰਦੇ ਨੇ ਵੀ ਔਨਲਾਈਨ ਪਰਫੈਕਟ ਹੋਣਾ ਪੈਣਾ। ਸਨੈਪਚੈਟ ਬਹੁਤ ਵੱਡੀ ਦਿੱਕਤ ਆ, ਸੌਰੀ ਮੈਂ ਮੈਂਸ਼ਨ ਨਹੀਂ ਕੀਤੀ ਸੀ, ਪੰਜਾਬ 'ਚ ਤਾਂ ਬਹੁਤ ਜ਼ਿਆਦਾ ਆ ਜਾਂ ਪੰਜਾਬੀਆਂ ਦੇ ਵਿੱਚ ਵੀ ਉੱਥੇ ਮੈਨੂੰ ਪਰਫੈਕਸ਼ਨ ਸ਼ੋਅ ਕਰਨੀ ਪੈਣੀ ਆ। ਤੇ ਕੈਨੇਡਾ ਦਾ ਡੇਟਾ ਜੀ ਤੇ ਕੁਛ ਹੱਦ ਤੱਕ ਪੰਜਾਬ ਦਾ ਵੀ, ਚਾਰ ਚੋਂ ਇੱਕ ਪੰਜਾਬੀ ਜਿਹੜਾ ਯੂਥ ਹੈ, ਚਾਰ ਚੋਂ ਇੱਕ, ਯਾਨੀ ਹਰ ਚੌਥਾ ਬੰਦਾ, ਉਹਦੇ ਸੈਲਫ ਡਾਊਟ ਤੇ ਐਨਜ਼ਾਇਟੀ ਦੇ ਜਿਹੜੀ ਵਿੱਚ ਡਾਊਟ ਨੇ ਜਿਹੜੇ ਉਹਦੇ, ਉਹਨਾਂ 'ਚ ਵਾਧਾ ਹੋਇਆ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ। ਤਾਂ ਇਹ ਬਹੁਤ ਸੋਚਣ ਦੀ ਗੱਲ ਹੈ ਨਾ। ਅਸਲ ਜ਼ਿੰਦਗੀ 'ਤੇ ਇਹ ਰੀਅਲ ਲਾਈਫ ਦਾ ਇੰਪੈਕਟ ਕੀ ਪੈਂਦਾ? ਨੀਂਦ ਨੀਂਦ ਕੰਪਰੋਮਾਈਜ਼ ਕਰਦੇ ਹਾਂ ਆਪਾਂ। ਇੱਕ ਮੈਸੇਜ ਆ ਗਿਆ, ਫਿਰ message message message, chat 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 chat, scroll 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 scroll, ਉਹਦੇ ਵਿੱਚ ਨਾ ਨੀਂਦ ਆਪਾਂ ਸੈਕਰੀਫਾਈਸ ਕਰਦੇ ਹਾਂ। ਨੀਂਦ ਸੈਕਰੀਫਾਈਸ ਹੋਣ ਦੇ ਨਾਲ ਤੁਹਾਨੂੰ ਪਤਾ ਵੀ ਹੈਲਥ 'ਤੇ ਕਿੰਨੇ ਅਸਰ ਹੁੰਦੇ ਨੇ। ਦੂਜਾ ਜਿਹੜਾ ਸਭ ਤੋਂ ਮੇਜਰ ਰੀਅਲ ਲਾਈਫ ਇੰਪੈਕਟ, ਉਹ ਲੱਗਦਾ ਪਤਾ ਨਹੀਂ ਕੀ ਮਿਸ ਹੋ ਜੂ। ਇਹਨੂੰ ਅੰਗਰੇਜ਼ੀ 'ਚ ਫੋਮੋ ਕਹਿੰਦੇ, ਫੀਅਰ ਆਫ ਮਿਸਿੰਗ ਆਊਟ, ਵੀ ਪਤਾ ਨਹੀਂ ਕੀ ਮਿਸ ਹੋ ਜੂ। ਤੀਜਾ, ਲੋਕਾਂ ਨਾਲ ਕੰਪੇਅਰ ਕਰਨਾ ਆਪਣੇ ਆਪ ਨੂੰ। ਪਹਿਲਾਂ ਤਾਂ ਫੋਲੋਅਰ ਕਿਹਦੇ ਵੱਧ ਕਿਹਦੇ ਘੱਟ, ਉਹ 'ਤੇ ਕੰਪੇਅਰ ਕਰਨਾ। ਉਸ ਤੋਂ ਬਾਅਦ ਫਲਾਣੇ ਦੇ ਕੱਪੜੇ ਕਿਹੋ ਜਿਹੇ ਪਾਏ ਨੇ, ਫਲਾਨਾ ਬਹਿੰਦਾ ਉੱਠਦਾ ਕਿਵੇਂ ਆ, ਫਲਾਨੀ ਦੀ ਸਕਿਨ ਟੋਨ ਕਿਵੇਂ ਦੀ ਆ, ਹੈ ਨਾ, ਫਲਾਣੇ ਦੀ ਮੈਂ ਮੈਂ ਮੇਰਾ ਭਾਰ ਵੱਧ ਹੈ, ਉਹਦਾ ਭਾਰ ਘੱਟ ਹੈ, ਹੈ ਨਾ, ਬਾਡੀ ਇਮੇਜ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬੁਰੀ ਤਰ੍ਹਾਂ ਤੁਹਾਨੂੰ ਅਸਲ ਜ਼ਿੰਦਗੀ ਦੇ ਵਿੱਚ ਇੰਪੈਕਟ ਕਰਦੀਆਂ ਨੇ। ਤੇ ਇਹਦੇ ਨਾਲ ਨਾਲ ਕਈ ਵਾਰੀ ਐਂ ਲੱਗਦਾ ਵੀ ਸਾਡੀ ਤਾਂ ਕੋਈ ਹੋਂਦ ਹੀ ਨਹੀਂ ਯਾਰ, ਅਸੀਂ ਤਾਂ ਇਨਵਿਜ਼ੀਬਲ ਹਾਂ, ਕਿਉਂਕਿ ਸਾਡੇ ਫੋਲੋਅਰ ਨਹੀਂ, ਕਿਉਂਕਿ ਸਾਨੂੰ ਕੋਈ ਲਾਈਕ ਨਹੀਂ ਕਰਦਾ। ਹਾਲਾਂਕਿ ਇਸ ਚੀਜ਼ ਦਾ ਕੋਈ ਸੰਬੰਧ ਨਹੀਂ ਅਸਲ ਜ਼ਿੰਦਗੀ ਦੇ ਨਾਲ, ਹੈ ਨਾ। ਆਪਣੀ ਕਮਿਊਨਿਟੀ ਦੇ ਵਿੱਚ ਜਿਹੜੀਆਂ ਆਪਣੀਆਂ ਇਮੋਸ਼ਨਲ ਸਟਰਗਲਸ ਨੇ, ਹੈ ਨਾ, ਉਹਨਾਂ ਨੂੰ ਸਟਿਲ ਆਪਾਂ ਲੇਬਲ ਕਰਦੇ ਹਾਂ ਵੀ ਇਹ ਨਖਰੇ ਕਰਦਾ ਹੈ, ਹੈ ਨਾ, ਇਹ ਚਾਂਭਲਿਆ ਹੋਇਆ। ਤਾਂ ਫਿਰ ਆਪਾਂ ਕੀ ਕਰਦੇ ਹਾਂਗੇ, ਆਪਾਂ ਫੋਨ ਉਹਲੇ ਲੁੱਕ ਕੇ ਉਹ ਚੀਜ਼ਾਂ ਤੋਂ ਪਾਸੇ ਹੋ ਜਾਂਦੇ ਹਾਂ। ਹੁਣ ਇੱਕ ਮੁੰਡਾ ਜਾਂ ਇੱਕ ਕੁੜੀ ਯੰਗ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜੇ ਉਹ ਮੈਂਟਲੀ ਸਟ੍ਰੈਸ ਹੈਗੀ ਆ, ਡਿਪਰੈਸ਼ਨ ਹੈ, ਐਨਜ਼ਾਇਟੀ ਹੈ, ਸੋਸ਼ਲ ਐਨਜ਼ਾਇਟੀ ਆ, ਕੁਛ ਵੀ ਆ, ਉਹਨੂੰ ਬਾਹਰ ਨਿਕਲਣਾ ਪੈਂਦਾ ਸੀ। ਪਰ ਅੱਜ ਫੋਨ ਨੇ ਉਹਨਾਂ ਨੂੰ ਹੋਰ ਕਮਰਿਆਂ 'ਚ ਵਾੜਤਾ। ਤਾਂ ਜਿਨ੍ਹਾਂ ਨੂੰ ਹੋਣੀ ਵੀ ਨਹੀਂ ਸੀ, ਕਈਆਂ ਉਹਨਾਂ ਨੂੰ ਹੋ ਗਈ, ਕਿਉਂਕਿ ਉਹ ਗੱਲ ਹੀ ਨਹੀਂ ਕਰ ਸਕਦੇ ਕਿਸੇ ਨਾਲ, ਫੇਸ ਟੂ ਫੇਸ ਗੱਲ ਹੀ ਨਹੀਂ ਕੀਤੀ, ਸਕਰੀਨ ਦੇ ਥਰੂ ਹੀ ਗੱਲਾਂ ਕੀਤੀਆਂ। ਤਾਂ ਉਹ ਇੱਕ ਕਾਫੀ ਮੇਜਰ ਜਿਹੜਾ ਹੈਗਾ ਦਿੱਕਤ ਉਹਦੇ ਨਾਲ ਸਾਹਮਣੇ ਆਉਂਦੀ ਹੈ। ਤੁਸੀਂ ਇੱਕ ਚੀਜ਼ 'ਤੇ ਅੱਜ ਮੇਰੇ ਕਹੇ 'ਤੇ ਇੱਕ ਰਿਫਲੈਕਸ਼ਨ ਕਰੋ ਬੈਠ ਕੇ, ਜਦੋਂ ਤੁਸੀਂ ਸਕਰੋਲ ਕਰਦੇ ਹੋ ਤੁਹਾਨੂੰ ਕਿਵੇਂ ਫੀਲ ਹੁੰਦਾ? ਕਦੇ ਤੁਸੀਂ ਪੋਸਟ 'ਤੇ ਜਾ ਕੇ ਲਿਖਿਆ ਵੀ ਨਾਟ ਇੰਟਰਸਟਿਡ, ਮੈਨੂੰ ਹੋਰ ਨਾ ਦਿਖਾਇਓ? ਕਦੇ ਤੁਸੀਂ ਆਪਦੀ ਪੋਸਟ ਡਿਲੀਟ ਕੀਤੀ ਹੈ ਕਿਉਂਕਿ ਉਹਤੇ ਲਾਈਕ ਨਹੀਂ ਆਏ ਸੀ? ਸੋਚੋ ਇਹ ਚੀਜ਼ਾਂ ਨੂੰ, ਕਿਉਂਕਿ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਹੈ ਨਾ। ਖੁਸ਼ੀ, ਹੈਪੀਨੈਸ, ਉਹ ਇੱਕ ਨੰਬਰ ਨਹੀਂ ਆ, ਹੈ ਨਾ। ਖੁਸ਼ੀ ਇੱਕ ਫੀਲਿੰਗ ਆ, ਉਹਨੂੰ ਇੱਕ ਐਪ ਮਿਣ ਨਹੀਂ ਸਕਦੀ। ਬਹੁਤ ਜ਼ਰੂਰੀ ਹੈ ਸਮਝਣਾ। ਇਹਦੇ ਨਾਲ ਹੋਰ ਕੀ ਹੁੰਦਾ? ਇਹਦੇ ਨਾਲ ਆਇਡੈਂਟੀਟੀ ਕ੍ਰਾਈਸਿਸ ਹੁੰਦਾ। ਤੁਸੀਂ ਆਪਣੀ ਹੋਂਦ ਨੂੰ ਭੁੱਲ ਜਾਂਦੇ ਹੋ, ਤੁਹਾਡੀ ਓਵਰ ਥਿੰਕਿੰਗ ਵੱਧ ਜਾਂਦੀ ਹੈ, ਤੁਸੀਂ ਹੋਂਦ ਨੂੰ ਤਾਂ ਖਤਮ ਹੀ ਹੋ ਜਾਂਦੀ ਹੈ ਹੋਂਦ ਤਾਂ ਜਿਹਦੇ ਵਿੱਚ ਨਾ। ਜਦੋਂ ਜੋ ਵੀ ਤੁਸੀਂ ਪਾ ਰਹੇ ਹੋ ਰਿਕਾਰਡ ਹੋ ਰਿਹਾ, ਤੁਹਾਡੀ ਜ਼ਿੰਦਗੀ ਰਿਕਾਰਡ ਹੋ ਰਹੀ ਹੈ, ਤੁਹਾਡੀ ਜ਼ਿੰਦਗੀ ਸ਼ੇਅਰ ਹੋ ਰਹੀ ਹੈ, ਤੁਹਾਡੀ ਜ਼ਿੰਦਗੀ ਜੱਜ ਹੋ ਰਹੀ ਹੈ, ਹੈ ਨਾ। ਤਾਂ ਤੁਸੀਂ ਇਹ ਭੁੱਲ ਜਾਣਾ ਤੁਸੀਂ ਅਸਲ 'ਚ ਕੌਣ ਹੋ। ਹੁਣ ਮੈਂ ਆਪਦੇ ਬਾਰੇ ਗੱਲ ਕਰਦਾ, ਮੈਨੂੰ ਬਹੁਤ ਲੋਕ ਬਹੁਤ ਐਡਵਾਈਸ ਆਉਂਦੀਆਂ ਵੀ ਬਾਈ ਤੂੰ ਹਿੰਦੀ 'ਚ ਵੀਡੀਓ ਕਿਉਂ ਨਹੀਂ ਬਣਾਉਂਦਾ, ਬਾਈ ਤੂੰ ਅੰਗਰੇਜ਼ੀ 'ਚ ਵੀਡੀਓ ਕਿਉਂ ਨਹੀਂ ਬਣਾਉਂਦਾ, ਬਾਈ ਤੂੰ ਪਰਨਾ ਬੰਨ੍ਹ ਕੇ ਵੀਡੀਓ ਕਿਉਂ ਬਣਾ ਦਿੰਦਾ, ਬਾਈ ਤੂੰ ਤੇਰਾ ਸਟੂਡੀਓ ਹੋਰ ਬੈਟਰ ਕਰ, ਬਾਈ ਤੂੰ ਆਹ ਕਰ, ਬਾਈ ਤੂੰ ਉਹ ਕਰ, ਬਾਈ ਤੂੰ ਆਹ ਫਲਾਨੇ ਬੰਦੇ ਨਾਲ ਵੀਡੀਓ ਬਣਾ ਜਾ ਕੇ। ਬਹੁਤ ਕੁਛ ਮੇਰੇ ਕੋਲ ਆਉਂਦਾ, ਹੈ ਨਾ। ਦੋ ਸਾਲ ਪਹਿਲਾਂ ਦਸੰਬਰ ਹੁਣ ਹੋ ਗਈ ਪੱਚੀ ਹੋ ਗਈ, ਚੌਵੀ, ਤੇਈ, ਤੇਈ ਜਾਂ ਬਾਈ ਦੀ ਦਸੰਬਰ ਹੋਣੀ, ਉਦੋਂ ਮੇਰੇ ਪਤਾ ਨਹੀਂ ਪੰਜਾਹ ਹਜ਼ਾਰ ਪਤਾ ਨਹੀਂ ਲੱਖ ਫੋਲੋਅਰ ਸੀਗੇ, ਮੈਨੂੰ ਯਾਦ ਨਹੀਂ। ਦੋ ਮਹੀਨੇ ਮੇਰੇ ਫੋਲੋਅਰ ਵਧੇ ਨਹੀਂ ਅਤੇ ਮੈਨੂੰ ਬੜੀ ਦਿੱਕਤ ਸੀ ਉਦੋਂ ਵੀ ਇਹ ਕੀ ਹੋ ਗਿਆ। ਕੁਛ ਦਿਨ ਮੈਂ ਉਹ ਚੀਜ਼ ਨੂੰ ਮਹਿਸੂਸ ਕੀਤਾ, ਉਹ ਪ੍ਰੈਸ਼ਰ ਨੂੰ। ਫਿਰ ਮੈਂ ਰਿਫਲੈਕਟ ਕੀਤਾ, ਰਿਫਲੈਕਸ਼ਨ ਦੀ ਮੇਰੀ ਆਦਤ ਹੈ। ਮੈਂ ਕਿਹਾ ਵੀ ਇਹ ਕੰਮ ਥੋੜ੍ਹੀ ਆਪਣਾ ਮੇਨ ਆ, ਹੈ ਨਾ। ਜੇ ਇੱਕ ਬੰਦਾ ਵੀ ਤੁਹਾਡੀ ਗੱਲ ਸੁਣ ਰਿਹਾ, ਉਹੀ ਬਹੁਤ ਵੱਡੀ ਗੱਲ ਅੱਜ ਦੇ ਸਮੇਂ 'ਚ। ਤਾਂ ਉੱਥੋਂ ਚੀਜ਼ ਸਮਝ ਆਈ। ਉਹ ਤੋਂ ਬਾਅਦ ਤੁਸੀਂ ਜਿਵੇਂ ਵੀ ਮੇਰੀ ਟੀਮ ਨਾਲ ਵੀ ਗੱਲ ਕਰ ਸਕਦੇ ਵੀ ਆਪਾਂ ਕਦੇ ਫੋਲੋਅਰਸ 'ਤੇ, ਵਿਊਜ਼ 'ਤੇ, ਲਾਈਕਸ 'ਤੇ ਉਹ ਤੋਂ ਬਾਅਦ ਫੋਕਸ ਨਹੀਂ ਕਰਿਆ। ਆਪਾਂ ਦੇਖਦੇ ਹਾਂ ਰਿਸਪੋਂਸ ਵਧੀਆ ਕਿਹੜਾ ਆਉਂਦਾ, ਕਿਹੜੀਆਂ ਗੱਲਾਂ ਮੈਂ ਕਰਦਾ ਜਿਹਦੇ 'ਤੇ ਲੋਕਾਂ ਨੂੰ ਗੱਲ ਚੰਗੀ ਲੱਗਦੀ, ਮੈਨੂੰ ਕਾਲਾਂ ਬੁੱਕ ਕਰਕੇ ਕਹਿੰਦੇ ਨੇ ਵੀ ਬਾਈ ਆਹ ਗੱਲ ਨੇ ਮੇਰੀ ਜ਼ਿੰਦਗੀ ਬਿਹਤਰ ਕਰੀ। ਤਾਂ ਉਸ ਚੀਜ਼ 'ਤੇ ਧਿਆਨ ਜ਼ਿਆਦਾ ਦਿੰਦੇ ਹਾਂ, ਠੀਕ ਆ। ਪਰ ਤੁਸੀਂ ਇਹ ਨੋਟ ਕਰੋਗੇ ਵੀ ਮੈਂ ਕਦੇ ਵੀ ਪਰਫੈਕਸ਼ਨ ਵੱਲ ਨਹੀਂ ਜਾਂਦਾ ਮੇਰੀ ਵੀਡੀਓ ਦੇ ਵਿੱਚ। ਜੇ ਕੋਈ ਪਰਫੈਕਸ਼ਨ ਵੱਲ ਖੁਸ਼ ਹੋ ਕੇ ਜਾਂਦਾ, ਉਹਦੀ ਹੈਬਿਟ ਆ, ਬਹੁਤ ਸੋਹਣੀ ਗੱਲ ਆ, ਪਰ ਕਿਸੇ ਦੇ ਪ੍ਰੈਸ਼ਰ ਅੰਦਰ ਆ ਕੇ ਆਪਾਂ ਕੁਛ ਇਹੋ ਜਿਹਾ ਨਹੀਂ ਕਰਨਾ। ਆਪਦੇ ਨਜ਼ਾਰੇ ਲਓ, ਮੌਜਾਂ ਲਓ, ਬੁੱਲੇ ਲੁੱਟੋ, ਹੈ ਨਾ। ਹੁਣ ਵੀ ਪਰਨਾ ਬੰਨ੍ਹਿਆ, ਸ਼ਰਟ ਪਾਈ, ਵੀਡੀਓ ਬਣਾ ਲਈ, ਹੋ ਗਿਆ ਕੰਮ। ਤਾਂ ਇਹ ਕੰਪੈਰੀਜ਼ਨ ਹੈ ਜਿਹੜਾ ਰੀਲ ਦੇ ਲੋਕਾਂ ਨਾਲ ਆਪਣੀ ਅਸਲੀ ਜ਼ਿੰਦਗੀ ਦਾ, ਏ ਆਈ ਦੇ ਨਾਲ ਆਪਣੀ ਅਸਲੀ ਜ਼ਿੰਦਗੀ ਦਾ, ਹੈ ਨਾ। ਇਹ ਡਰ ਰਹਿਣਾ ਵੀ ਮੈਂ ਇਰਰੈਲੇਵੈਂਟ ਨਾ ਹੋ ਜਾਂ, ਵੀ ਮੇਰੇ ਮੇਰੀ ਵੈਲਿਊ ਹੀ ਖਤਮ ਹੋ ਜੇ, ਇਹ ਡਰ ਰਹਿਣਾ, ਹੈ ਨਾ। ਤਾਂ ਇਹ ਚੀਜ਼ਾਂ ਤੋਂ ਆਪਾਂ ਘਬਰਾਉਣਾ ਨਹੀਂ, ਹੈ ਨਾ। ਇਮੋਸ਼ਨਲੀ ਆਪਾਂ ਨੰਬ ਹੋ ਰਹੇ ਹਾਂ, ਆਪਾਂ ਟਕ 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 ਫੋਨ 'ਤੇ ਲੱਗੇ ਹੋਏ ਹਾਂ, ਸਾਰਾ ਦਿਨ ਉਹ ਚੱਲ ਰਿਹਾ, ਆਪਾਂ ਨੂੰ ਉਹ ਚੀਜ਼ਾਂ ਚਾਹੀਦੀਆਂ ਨਹੀਂ ਹੈਗੀਆਂ, ਹੈ ਨਾ। ਤਾਂ ਇੱਥੇ ਇੱਕ ਆਫਲਾਈਨ ਆਇਡੈਂਟੀਟੀ ਬਣਾਉਣ ਦੀ ਲੋੜ ਹੈ। ਇੱਕ ਆਫਲਾਈਨ ਤੁਹਾਡੀ ਜ਼ਿੰਦਗੀ ਹੋਵੇ ਜਿੱਥੇ ਤੁਸੀਂ ਖੇਡਣ ਜਾਓ, ਜਿੱਥੇ ਤੁਸੀਂ ਕਿਸੇ ਨਾਲ ਬਹਿ ਕੇ ਪੜ੍ਹੋ, ਜਿੱਥੇ ਕਿਸੇ ਨਾਲ ਬਹਿ ਕੇ ਚਾਹ ਪੀਓ, ਜਿੱਥੇ ਤੁਸੀਂ ਕਿਸੇ ਤੁਹਾਡੇ ਦੋਸਤ ਹੋਣ ਜਿਹਨਾਂ ਨੂੰ ਤੁਸੀਂ ਮਿਲ ਕੇ ਹੱਸੋ, ਉਹ ਬਹੁਤ ਇੰਪੋਰਟੈਂਟ ਆ। ਸੇਵਾ ਕਰਨ ਜਾਓ, ਹੈ ਨਾ। ਕੁਛ ਨਾ ਕੁਛ ਇਹੋ ਜਿਹਾ ਜਿਹੜਾ ਜਿਹਦੇ ਵਿੱਚ ਕੰਪਿਊਟਰ ਇੰਟਰਨੈਟ ਦੀ ਜ਼ਰੂਰਤ ਹੈ ਨਹੀਂ।
ਰੀਅਲ ਕਨੈਕਸ਼ਨ ਤੇ ਡਿਜੀਟਲ ਅਟੈਂਸ਼ਨ ਦੇ ਵਿੱਚ ਫਰਕ ਕੀ ਹੈ? ਲਾਈਕਸ ਅਡਿਕਟਿਵ ਹੋ ਸਕਦੇ ਨੇ, ਵਿਊਜ਼ ਵਧੀਆ ਲੱਗ ਸਕਦੇ ਨੇ, ਪਰ ਜਿਹੜਾ ਦੁੱਖ ਦੇ ਵਿੱਚ ਆਪਦੇ ਕਿਸੇ ਸੱਜਣ ਦੇ ਗਲ ਲੱਗ ਕੇ ਤੁਹਾਨੂੰ ਧਰਵਾਸਾ ਮਿਲਣਾ, ਉਹ ਤੁਹਾਨੂੰ ਇੱਕ ਲਾਈਕ ਜਾਂ ਵਿਊ ਜਾਂ ਕਮੈਂਟ ਨਹੀਂ ਦੇ ਸਕਦਾ। ਇਹ ਸਮਝਣ ਦੀ ਗੱਲ ਹੈ। ਡੀਐਮਸ ਨੇ ਜਿਹੜੀਆਂ ਤੁਹਾਡੀਆਂ, ਉਹ ਇੱਕ ਡੀਪ ਕਨਵਰਸੇਸ਼ਨ ਨੂੰ ਰਿਪਲੇਸ ਨਹੀਂ ਕਰ ਸਕਦੀਆਂ। ਇੱਕ ਮੈਸੇਜ ਭੇਜਿਆ ਤੇ ਇੱਕ ਬਹਿ ਕੇ ਗੱਲ ਕਰੀ, ਦੋ ਚੀਜ਼ਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਰੀਅਲ ਕਨੈਕਸ਼ਨ ਨੂੰ ਡਿਜੀਟਲ ਅਟੈਂਸ਼ਨ ਦੇ ਨਾਲ ਟਰੇਡ ਨਾ ਕਰੋ, ਹੈ ਨਾ। ਸੌਖੀਆਂ ਸੌਖੀਆਂ ਚੀਜ਼ਾਂ ਕਰ ਸਕਦੇ ਹੋ ਵੀ ਫੋਨ ਤੋਂ ਬਿਨਾਂ ਖਾਣਾ ਖਾ ਲਓ ਯਾਰ, ਫੋਨ ਪਾਸੇ ਰੱਖ ਕੇ ਸਾਰਾ ਟੱਬਰ, ਹੈ ਨਾ, ਲਿਖ ਲਓ। ਆਪਣੇ ਵਾਲੀ ਕਿਤਾਬ ਹੈਗੀ, ਉਹ 'ਚ ਜੇ ਡਾਇਰੀ ਲਿਖਣੀ ਨਹੀਂ ਆਉਂਦੀ ਤਾਂ ਉੱਥੇ ਲਿਖ ਲਓ। ਫੇਸ ਟੂ ਫੇਸ ਮਿਲੋ, ਫੇਸ ਟੂ ਫੇਸ ਬਹਿ ਕੇ ਚਾਹ ਪੀਓ। ਜੇ ਇੰਡੀਆ ਰਹਿੰਦੇ, ਇੰਡੀਆ ਚਾਹ ਦਾ ਕਲਚਰ ਆ, ਬਾਹਰ ਰਹਿੰਦੇ ਹੋ ਕਾਫੀ ਦਾ ਕਲਚਰ ਆ। ਫੇਸ ਟੂ ਫੇਸ ਬੈਠੋ ਤੇ ਫੋਨ ਰੱਖੋ ਜੇਬ 'ਚ। ਆਪਦੇ ਖਾਤਰ ਸਿਮਰਨਾ ਲਿਆਓ, ਸਿਮਰਨ ਕਰੋ, ਸੇਵਾ ਕਰੋ। ਰੂਲ ਹੀ ਰੱਖ ਲਓ ਵੀ ਅੱਜ ਪਹਿਲੇ ਵੀਹ ਵਾਰੀ ਜਦੋਂ ਮੈਨੂੰ ਵੀਹ ਵਾਰੀ ਕਾਹਲ ਮੱਚੂਗੀ ਇੰਸਟਾਗ੍ਰਾਮ ਖੋਲ੍ਹਣ, ਜਦੋਂ ਵੀਹ ਵਾਰੀ ਮੈਂ ਪੰਜ ਪੰਜ ਮਿੰਟ ਸਿਮਰਨ ਕਰੂੰ। ਇਹ ਸਮਝਣਾ ਹੈ, ਮਹਾਰਾਜ ਨੇ ਆਪਾਂ ਨੂੰ ਬਣਾਇਆ, ਪਰ ਮਹਾਰਾਜ ਨੇ ਆਪਾਂ ਨੂੰ ਵਾਇਰਲ ਹੋਣ ਵਾਸਤੇ ਨਹੀਂ ਬਣਾਇਆ। ਬਾਹਰ ਨੂੰ ਵਾਇਰਲ ਹੋਣ ਦੀ ਕੋਸ਼ਿਸ਼ ਕਰੀ ਜਾਂਦੇ ਹਾਂ। ਮਹਾਰਾਜ ਨੇ ਕਿਹਾ ਵੀ ਅੰਦਰ ਦੇਖ। ਮੈਂ ਗੱਲ ਪਹਿਲਾਂ ਵੀ ਕਈ ਵਾਰੀ ਸੁਣਾਈ ਹੈ ਤੇ ਗਿਆਨੀ ਜੀ ਆਏ ਸੀ, ਗਿਆਨੀ ਸੁਖਦੇਵ ਸਿੰਘ ਜੀ ਆਉਂਦੇ ਰਹਿੰਦੇ ਆਪਣੇ ਇੱਥੇ ਬਿਧੀ ਚੰਦ ਦੀ ਦਲ ਚੋਂ ਨੇ, ਤਾਂ ਉਹ ਕਥਾ ਕਰਦੇ ਨੇ। ਦੋ ਹਜ਼ਾਰ ਗਿਆਰਾਂ ਦੀ ਗੱਲ ਆ ਸ਼ਾਇਦ ਇਹ, ਦਸ ਗਿਆਰਾਂ ਦੀ। ਉਹ ਆਏ ਹੋਏ ਸੀ ਤੇ ਮੈਂ ਕਿਹਾ ਗਿਆਨੀ ਜੀ ਵੀ ਮੈਂ ਗਲਾਸਗੋ ਚੱਲਿਆ, ਤੁਹਾਨੂੰ ਸਕਾਟਲੈਂਡ ਤੁਹਾਨੂੰ ਲੈ ਚੱਲਾਂ। ਉਹ ਕਹਿੰਦੇ ਵੀ ਉੱਥੇ ਕੀ ਹੈ? ਮੈਂ ਸੀਨਰੀ ਬਹੁਤ ਸੋਹਣੀ, ਬਹੁਤ ਜ਼ਿਆਦਾ ਸੋਹਣਾ ਸਾਰਾ ਕੁਛ। ਕਹਿੰਦੇ ਅੰਦਰ ਦੇਖੋ, ਉਦੋਂ ਵੀ ਸੋਹਣਾ। ਗੱਲ ਮੈਨੂੰ ਬੜੀ ਵਧੀਆ ਲੱਗੀ ਉਹ, ਮੈਂ ਕਿਹਾ ਯਾਰ ਵੀ ਗੱਲ ਮੇਰੇ ਇੰਨੇ ਸਾਲਾਂ ਤੱਕ ਦਿਲ 'ਚ ਪੱਕ ਗਈ ਉਹ। ਵਾਪਸ ਆਉਂਦੇ ਆਪਾਂ ਗੱਲ ਤੇ। ਕਿਸੇ ਨਾਲ ਅੱਖ ਚੱਕ ਪਾ ਕੇ ਗੱਲ ਕਰਨੀ, ਸੇਵਾ ਕਰਨੀ, ਕੁਦਰਤ ਨੂੰ, ਪੱਤਿਆਂ ਨੂੰ, ਬੂਟਿਆਂ ਨੂੰ, ਪਾਣੀ ਨੂੰ ਮਹਿਸੂਸ ਕਰਨਾ, ਖੇਡਣਾ, ਫਿਜ਼ੀਕਲ ਖੇਡ ਖੇਡਣੀ ਤੇ ਓਨੈਸਟ ਟਾਕਸ, ਇਹਨੂੰ ਸੋਸ਼ਲ ਮੀਡੀਆ ਰਿਪਲੇਸ ਨਹੀਂ ਕਰ ਸਕਦਾ। ਤੁਹਾਡਾ ਅਸਲ ਚਿਹਰਾ ਜਿਹੜਾ ਨਾ, ਉਹ ਫਿਲਟਰ ਨਹੀਂ ਮੰਗਦਾ। ਤੁਹਾਡਾ ਮਨ ਹੈ ਜਿਹੜਾ, ਉਹ ਤੁਹਾਡਾ ਸ਼ੀਸ਼ਾ। ਇਹ ਦੋ ਚੀਜ਼ਾਂ ਨੂੰ ਜੇ ਹੋਰ ਕੁਝ ਨਹੀਂ ਵੀਡੀਓ 'ਚੋਂ ਸਮਝ ਆਇਆ ਤਾਂ ਇੰਨਾ ਚੱਕ ਲਿਓ, ਹੈ ਨਾ। ਜੇ ਤੁਸੀਂ ਭੁੱਲ ਚੁੱਕੇ ਹੋ ਤੁਹਾਡਾ ਅਸਲ ਚਿਹਰਾ ਕੀ ਹੈ, ਆਪਣੀ ਰਿਐਲਿਟੀ ਭੁੱਲ ਚੁੱਕੇ ਹੋ, ਤੇ ਤੁਸੀਂ ਰਹਿੰਦੇ ਹੋ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ, ਤਾਂ ਮੇਰੇ ਇਵੈਂਟ ਤੇ ਤੇਈ ਜਾਂ ਚੌਵੀ ਅਗਸਤ ਨੂੰ ਜ਼ਰੂਰ ਆਓ। ਟਿਕਟਾਂ ਵੈਬਸਾਈਟ ਥੱਲੇ ਦਿੱਤੀ ਹੈ। ਕਿਤੇ ਹੋਰ ਰਹਿੰਦੇ ਹੋ, ਬਹੁਤ ਜ਼ਿਆਦਾ ਭਾਰ ਹੈ ਇਹਦਾ, ਫ੍ਰੀ ਕਾਲ ਮੇਰੇ ਨਾਲ ਬੁੱਕ ਕਰ ਸਕਦੇ ਹੋ, ਪੇਡ ਕਾਲ ਮੇਰੇ ਨਾਲ ਬੁੱਕ ਕਰ ਸਕਦੇ ਹੋ, ਜੋ ਹੈਲਪ ਮੈਂ ਤੁਹਾਡੀ ਕਰ ਸਕਦਾ ਕਰੂੰਗਾ। ਤੇ ਹਾਂ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਨਾ ਉਹ ਨੋਟੀਫਿਕੇਸ਼ਨ ਵਾਲਾ ਬਟਨ ਵੀ ਦੱਬ ਦਿਆ ਕਰੋ ਯਾਰ। ਮੈਨੂੰ ਮੇਰੀ ਟੀਮ ਨੇ ਕਿਹਾ ਵੀ ਤੂੰ ਕਹਿੰਦਾ ਨਹੀਂ। ਤੇ ਮੈਂ ਤੁਹਾਨੂੰ ਮਿਲਦਾ ਕਿਸੇ ਹੋਰ ਵੀਡੀਓ ਨਾਲ। ਬਹੁਤ ਛੇਤੀ।